ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ, ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਰਕਸ਼ਾ ਬੰਧਨ ਯਾਨੀ ਕਿ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਭੈਣਾਂ ਦਾ ਤਿਉਹਾਰ ਹੈ, ਸਾਰੀਆਂ ਭੈਣਾਂ ਹੱਸਣ, ਖੁਸ਼ੀ ਖੁਸ਼ੀ ਆਪਦੇ ਘਰਾਂ ਦੇ ਵਿੱਚ ਵਸਣ ਤੇ ਖੁਸ਼ੀਆਂ ਮਾਣਨ, ਲੰਮੀਆਂ ਉਮਰਾਂ ਹੋਣ, ਤੰਦਰੁਸਤ ਰਹਿਣ ਸਾਰੀਆਂ ਭੈਣਾਂ। ਤੇ ਬਾਕੀ ਅੱਜ ਤੁਸੀਂ ਦੇਖ ਸਕਦੇ ਹੋ ਜੀ, ਮੈਂ ਆਇਆ ਹੋਇਆ ਖੇਤ। ਤੇ ਅੱਜ ਸਵੇਰੇ ਸਵੇਰੇ ਮੈਂ ਕਿਹਾ ਚਲੋ ਬਾਅਦ ਦੇ ਵਿੱਚ ਨਹਾ ਕੇ ਦੁਕਾਨ ਓਪਨ ਕਰਾਂਗੇ, ਪਹਿਲਾਂ ਇੱਕ ਵਾਰ ਖੇਤ ਗੇੜਾ ਲਾ ਕੇ ਆਈਏ। ਬਹੁਤ ਦਿਨ ਹੋ ਗਏ ਤੇ ਖੇਤ ਆਏ ਨਹੀਂ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਖੇਤ ਦਾ ਮਾਹੌਲ। ਦੇਖੋ ਜੀ, ਸਵੇਰੇ ਸਵੇਰੇ ਖੇਤ ਦਾ ਨਜ਼ਾਰਾ ਦੇਖੋ, ਕਿੰਨਾ ਵਧੀਆ ਲੱਗ ਰਿਹਾ ਮੌਸਮ ਤੇ ਬੱਦਲ ਹੋਏ ਵੇ ਨੇ ਥੋੜ੍ਹੇ ਥੋੜ੍ਹੇ। ਦੇਖੋ ਜੀ। ਬਹੁਤ ਹੀ ਸੋਹਣਾ ਲੱਗਦਾ, ਤਾਜ਼ੀ ਤਾਜ਼ੀ ਹਵਾ, ਸਵੇਰ ਦੀ ਠੰਡੀ ਠੰਡੀ ਹਵਾ। ਦੇਖੋ ਜੀ, ਦੂਸਰੀ ਸਾਈਡ ਹੀ ਚੱਲ ਰਿਹਾ ਪਾਣੀ ਖਾਲ ਦੇ ਵਿੱਚ। ਤੇ ਇੱਧਰ ਦੇਖੋ ਸੂਰਜ ਬੱਦਲਾਂ 'ਚ ਦੀ ਝਾਤੀਆਂ ਮਾਰਦੇ। ਤੇ ਲਓ ਜੀ, ਆਪਾਂ ਘਰੇ ਆ ਗਏ, ਨਹਾ ਨੂਹ ਕੇ ਆਪਾਂ ਨੇ ਦੁਕਾਨ ਕਰ ਲਈ ਓਪਨ। ਤੇ ਹੁਣ ਆਪਾਂ ਦੁਕਾਨ 'ਚ ਲਾਉਣਾ ਦਿਨ। ਤੇ ਕੱਲ੍ਹ ਕਾਫੀ ਵਧੀਆ ਸੇਲ ਹੋਈ ਰੱਖੜੀ ਦੀ, ਤੇ ਅੱਜ ਵੀ ਉਮੀਦ ਹੈ ਵੀ ਆਉਣਗੀਆਂ ਭੈਣਾਂ ਜ਼ਰੂਰ। ਦੇਖੋ ਜੀ, ਤੇ ਲਓ ਜੀ, ਆਪਾਂ ਹੁਣ ਕਰ ਦਿਆਂਗੇ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਕਮੈਂਟ। ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਉਹਨਾਂ ਦੇ 6-7 ਕਮੈਂਟ ਅੱਗੇ ਵਾਂਗੂ ਆਪਾਂ ਨੂੰ ਆਏ ਨੇ, ਰੂਟੀਨ ਦੇ ਵਿੱਚ ਆਉਂਦੇ ਨੇ। ਤੇ ਗੀਤ ਨੂੰ ਬਹੁਤ ਸਲਾਹਿਆ ਉਹਨਾਂ ਨੇ, ਕਹਿੰਦੇ ਬਹੁਤ ਵਧੀਆ ਲੱਗਿਆ ਗੀਤ। ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਇੰਨਾ ਪਿਆਰ ਦਿੰਦੇ ਹੋਗੇ ਤੇ ਮੈਨੂੰ ਵੀ ਬਹੁਤ ਫਿਰ ਹੌਸਲਾ ਜਿਹਾ ਹੋ ਜਾਂਦਾ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਹਰ ਰੋਜ਼ ਟਾਈਮ ਕੱਢਦੇ ਹੋ ਮੇਰੇ ਲਈ। ਤੇ ਦੂਸਰਾ ਕਮੈਂਟ ਆਇਆ ਗਾ ਜੀ ਗਰੇਵਾਲ ਪੰਜਾਬੀ ਟਰੈਵਲ, ਉਹ ਵੀਰਾ ਵੀ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ, ਉਹਨਾਂ ਦੇ ਦੋ ਕਮੈਂਟ ਆਏ ਨੇ। ਉਹਨਾਂ ਨੇ ਵੀ ਕਿਹਾ ਵੀ ਗੀਤ ਬਹੁਤ ਸੋਹਣਾ ਤੁਸੀਂ ਨਿਭਾਇਆ, ਤੇ ਚਲੋ ਜਿੰਨੀ ਕੁ ਕੋਸ਼ਿਸ਼ ਕਰੀ ਹੈ ਨਾ, ਉਸ ਹਿਸਾਬ ਨਾਲ ਠੀਕ ਸੀਗਾ। ਤੇ ਵੈਸੇ ਮੈਂ ਘਰੇ ਬੈਠਾ ਕਰਕੇ ਸ਼ੌਪ ਦੇ ਵਿੱਚ ਬੈਠ ਕੇ ਗਾਇਆ ਸੀ, ਤਾਂ ਕਰਕੇ ਮੈਂ ਹੌਲੀ ਗਾਇਆ ਗਾਣਾ ਥੋੜ੍ਹਾ ਜਿਹਾ, ਤੇ ਪੂਰੇ ਉੱਚੇ ਮੈਂ ਸੁਰ ਦੇ ਵਿੱਚ ਨਹੀਂ ਗਾਇਆ। ਤੇ ਮੈਂ ਕਿਹਾ ਜਿਹੜੇ ਕਮਰੇ ਤੋਂ ਬਾਹਰ ਆਵਾਜ਼ ਨਾ ਜਾਵੇ, ਕਿਉਂਕਿ ਫਿਰ ਲੋਕ ਦੇਖਣ ਆਉਂਦੇ ਵੀ ਗਾਉਣ ਲੱਗਿਆ ਪਿਆ ਉੱਚੀ ਉੱਚੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਹੌਲੀ ਹੌਲੀ ਗਾਇਆ। ਚਲੋ ਫਿਰ ਵੀ ਸਾਰਿਆਂ ਨੇ ਪਸੰਦ ਕੀਤਾ, ਬਹੁਤ ਬਹੁਤ ਧੰਨਵਾਦ ਵੀਰੇ, ਕਮੈਂਟ ਕੀਤੇ ਤੁਸੀਂ ਤੇ ਵਧੀਆ ਲੱਗਿਆ। ਤੇ ਤੀਸਰਾ ਕਮੈਂਟ ਆਏਗਾ ਜੀ ਧਾਲੀਵਾਲ ਕੁਲਵੰਤ, ਉਹ ਵੀ ਕਹਿੰਦੇ ਬਲੌਗ ਬਹੁਤ ਸੋਹਣਾ ਸੀਗਾ ਤੇ ਉਹਨਾਂ ਦਾ ਫਸਟ ਕਮੈਂਟ ਸੀ ਆਪਣੇ ਬਲੌਗ ਦੇ ਉੱਤੇ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਸਾਡਾ ਬਲੌਗ ਦੇਖਿਆ, ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ। ਤੇ ਅੱਗੇ ਵਾਸਤੇ ਵੀ ਇੱਦਾਂ ਹੀ ਕਮੈਂਟ ਕਰਦੇ ਰਹੋ, ਬਲੌਗ ਦੇਖਦੇ ਰਹੋ ਜਰੂਰ। ਤੇ ਬਾਕੀ ਦੇਖਦੇ ਹਾਂ ਜੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਫੇਰ ਆਪਾਂ ਕੋਈ ਨਾ ਕੋਈ ਤੁਹਾਨੂੰ ਵਧੀਆ ਗਾਣਾ ਜਰੂਰ ਬਲੌਗ ਦੇ ਵਿੱਚ ਆਪਾਂ ਪਾਵਾਂਗੇ। ਤੇ ਕਿਉਂਕਿ ਗਾਉਣ ਦਾ ਮੈਨੂੰ ਵੀ ਸ਼ੌਂਕ ਹੈਗਾ ਪੂਰਾ, ਪਰ ਘਰੇ ਕਰਕੇ ਹੋਣ ਕਰਕੇ ਮੈਂ ਗਾ ਨਹੀਂ ਸਕਦਾ ਹੈ ਨਾ, ਤਾਂ ਕਰਕੇ ਵੀ ਆਸ ਗੁਆਂਢ ਕੀ ਕਹੂਗਾ ਨਾ, ਤਾਂ ਕਰਕੇ ਘਰੇ ਆਪਾਂ ਗਾਉਂਦੇ ਨਹੀਂ। ਕਦੇ ਖੇਤ ਗਏ ਤਾਂ ਜ਼ਰੂਰ ਖੇਤ ਜਾ ਕੇ ਆਪਾਂ ਗਾਣਾ ਰਿਕਾਰਡ ਕਰਾਂਗੇ ਤੇ ਤੁਹਾਨੂੰ ਜ਼ਰੂਰ ਸੁਣਾਵਾਂਗੇ ਵਧੀਆ ਵਧੀਆ ਗਾਣੇ। ਤੇ ਬਾਕੀ ਦੂਸਰਾ ਗਾਣਾ ਆਪਣਾ ਰਿਕਾਰਡ ਹੋ ਗਿਆ, ਪਰ ਥੋੜ੍ਹੀ ਜਿਹੀ ਉਹਨਾਂ ਦੇ ਸਿਸਟਮ ਦੇ ਵਿੱਚ ਪ੍ਰੋਬਲਮ ਆ ਗਈ, ਰਿਕਾਰਡਿੰਗ ਸਿਸਟਮ ਤੀ ਜਿਹੜਾ, ਤਾਂ ਕਰਕੇ ਗਾਣਾ ਆਪਣਾ ਥੋੜ੍ਹਾ ਜਿਹਾ ਲੇਟ ਹੋਈ ਜਾਂਦਾ ਹੈਗਾ। ਤੇ ਉਹਨਾਂ ਨੂੰ ਉਹ ਦੁਬਾਰਾ ਕੰਪਿਊਟਰ ਦੀ ਵਿੰਡੋ ਵਾਂਡੋ ਕਰਾ ਰਹੇ ਨੇਗੇ, ਤੇ ਉਸ ਤੋਂ ਬਾਅਦ ਫਿਰ ਆਪਣਾ ਗਾਣਾ ਆਊਗਾ ਤੇ ਫਿਰ ਆਪਾਂ ਉਹਦੀ ਵੀਡੀਓ ਸ਼ੂਟ ਵੀ ਸ਼ਾਇਦ ਕਰਾਂਗੇ। ਤੇ ਜਿਹੜੇ ਬਾਈ ਨੇ ਲਿਖਿਆ, ਉਹ ਕਹਿੰਦੇ ਵੀ ਆਪਾਂ ਵੀਡੀਓ ਬਣਾਉਣੀ ਹੈ ਜ਼ਰੂਰ। ਤੇ ਜੇ ਵੀਡੀਓ ਬਣਾਈ ਆਪਾਂ ਫਿਰ ਮੇਰੇ ਹਿਸਾਬ ਨਾਲ ਵੀ ਅਗਲੇ ਮੰਥ ਦੇ ਵਿੱਚ ਆਪਾਂ ਰਿਲੀਜ਼ ਕਰ ਦਾਂਗੇ ਗਾਣਾ। ਗਾਣਾ ਬਹੁਤ ਘੈਂਟ ਬਣਿਆ, ਬਹੁਤ ਪਿਆਰਾ, ਤੇ ਬੋਲ ਬਹੁਤ ਪਿਆਰੇ ਨੇ ਗਾਣੇ ਦੇ, ਤੇ ਗਾਇਆ ਵੀ ਵਧੀਆ ਗਿਆ ਤੇ ਮਿਊਜ਼ਿਕ ਵੀ ਬਹੁਤ ਘੈਂਟ ਬਣਿਆ ਹੈਗਾ। ਕਿਉਂਕਿ ਮੈਂ ਇੱਕ ਵਾਰ ਸੁਣ ਤਾਂ ਆਇਆ, ਪਰ ਉਹ ਭੇਜਿਆ ਨਹੀਂ ਉਹਨਾਂ ਤੋਂ ਹਜੇ ਗਿਆ, ਕੋਈ ਸਿਸਟਮ ਦੇ ਵਿੱਚ ਥੋੜ੍ਹਾ ਨੁਕਸ ਸੀ ਉਹਨਾਂ ਦੇ, ਤੇ ਉਹ ਠੀਕ ਕਰਾ ਕੇ ਉਹ ਕਹਿੰਦੇ ਫਿਰ ਭੇਜਦੇ ਹਾਂ, ਦੋ ਚਾਰ ਦਿਨਾਂ ਦੇ ਵਿੱਚ ਕਰਾਉਂਦੇ ਹਾਂ ਠੀਕ।
ਤੇ ਬਾਕੀ ਤੁਸੀਂ ਪਹਿਲਾਂ ਵੀ ਬਹੁਤ ਪਿਆਰ ਦਿੱਤਾ ਆਪਣੇ ਗਾਣਿਆਂ ਨੂੰ, ਹੁਣ ਵੀ ਦੇਵੋਗੇ। ਵਧੀਆ ਲੱਗਦਾ ਜਦੋਂ ਤੁਹਾਡੇ ਹੁੰਗਾਰਾ ਮਿਲਦਾ ਹੈ ਨਾ, ਵਧੀਆ ਤੁਸੀਂ ਉਹ ਕਰਦੇ ਹੋਗੇ ਤਾਂ ਮੈਨੂੰ ਹੌਸਲਾ ਜਿਹਾ ਹੋ ਜਾਂਦਾ। ਤੇ ਚਲੋ ਜੀ, ਅੱਜ ਹੁਣ ਹੋਏ ਹੋਏ ਨੇ ਬਾਹਰ ਬੱਦਲ ਕਾਫੀ, ਤੇ ਹਜੇ ਆਪਾਂ ਅੱਜ ਰਹਾਂਗੇ ਦੁਕਾਨ ਦੇ ਵਿੱਚ ਹੀ, ਕਿਉਂਕਿ ਰੱਖੜੀਆਂ ਕਰਕੇ ਕਈ ਵਾਰ ਭੈਣਾਂ ਆਉਂਦੀਆਂ ਨੇ ਸੂਟ ਲੈਣ, ਤਾਂ ਕਰਕੇ ਆਪਾਂ ਹੁਣ ਜਾਂਦੇ ਕਿਧਰੇ ਹੈ ਨਹੀਂ ਅੱਜ। ਤੇ ਦੁਪਹਿਰੋਂ ਬਾਅਦ ਦੇਖਾਂਗੇ, ਜੇ ਆਪਾਂ ਗਏ ਤਾਂ ਜ਼ਰੂਰ ਤੁਹਾਨੂੰ ਗੇੜਾ ਲਵਾਵਾਂਗੇ, ਬਾਹਰ ਦਾ ਦਿਖਾਵਾਂਗੇ। ਤੇ ਬਾਕੀ ਮਿਲਦੇ ਹਾਂ ਜੀ ਦਿਨੇ। ਦੇਖੋ ਜੀ, ਬੱਦਲ ਹੋ ਗਿਆ ਅੱਜ ਕਾਫੀ ਕਾਫੀ ਸਾਰਾ ਕਾਲਾ ਕਾਲਾ, ਤੇ ਮੀਂਹ ਦੀ ਲੱਗਦੀ ਹੈ ਤਿਆਰੀ ਬਿਲਕੁਲ। ਦੇਖੋ, ਵੈਸੇ ਬੱਦਲ ਵੀ ਹੈ, ਗਰਮੀ ਵੀ ਹੈ, ਕਿਉਂਕਿ ਹਵਾ ਨਹੀਂ ਹੈਗੀ। ਲਓ ਜੀ, ਮੈਂ ਚੱਲਿਆ ਹੁਣ ਅੱਡੇ ਤੇ ਨੂੰ। ਆਪਣੇ ਆ ਰਿਹਾ ਇੱਕ ਰਿਸ਼ਤੇਦਾਰ ਬੱਸ ਤੇ, ਕਾਫੀ ਦੂਰੋਂ ਆਇਆ ਤੇ ਉਹਨੂੰ ਲੈਣ ਵਾਸਤੇ ਚੱਲਿਆ, ਕਿਉਂਕਿ ਅੱਡਾ ਆਪਣੇ ਘਰ ਤੋਂ ਪੈ ਜਾਂਦਾ ਕਾਫੀ ਦੂਰ। ਮੈਂ ਚਲੋ, ਉਹਦਾ ਫੋਨ ਆ ਗਿਆ, ਕਹਿੰਦਾ ਮੈਂ ਸ਼ੇਰਪੁਰੋਂ ਚੱਲ ਪਿਆ। ਚਲੋ ਮੈਂ ਬਿਠਾ ਲਿਆ ਉਹਨਾਂ ਜਾ ਕੇ ਸਕੂਟਰ ਤੇ। ਲਓ ਜੀ, ਆ ਗਈਆਂ ਕਣੀਆਂ। ਦੇਖੋ, ਕਿਹਾ ਤੀ ਮੀਂਹ ਦੀ ਤਿਆਰੀ ਹੈ, ਬੱਦਲ ਘੁਲ ਗਿਆ ਬਿਲਕੁਲ। ਦੇਖੋ, ਸਾਰੇ ਕਣੀਆਂ ਲੱਗ ਗਈਆਂ ਡਿੱਗਣ। ਤੇ ਇੱਧਰ ਚੁੱਲ੍ਹੇ ਚਾਲ੍ਹੇ ਢੱਕ ਤੇ, ਕੱਪੜਾ ਲੀੜਾ ਲਾਹ ਲਿਆ ਸਾਰਾ। ਲਓ ਜੀ, ਹੁਣ ਆਏ ਤੇ ਕਸਟਮਰ, ਦੇਖੋ ਕਿੰਨੇ ਕੱਪੜੇ ਖੰਡਿਆ ਗਏ। ਹੁਣ ਸਾਰੇ ਚਿਣਨੇ ਨੇ, ਇਹਨਾਂ ਨੂੰ ਲੱਗਦਾ ਚਿਣਨ। ਤੇ ਉਦੋਂ ਪਹਿਲਾਂ ਆਪਾਂ ਕਰ ਦਈਏ ਬਲੌਗ। ਤੇ ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ, ਕੱਲ੍ਹ ਨੂੰ ਆਪਾਂ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਮੇਰੇ ਹਾਸੀ ਕਢਾਈ ਜਾਂਦੇ। ਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਕਮੈਂਟ ਕਰਿਓ ਜ਼ਰੂਰ, ਤੇ ਦੱਸਿਓ ਸਾਡਾ ਬਲੌਗ ਕਿਵੇਂ ਦਾ ਲੱਗਿਆ। ਮਿਲਦੇ ਹਾਂ ਸਵੇਰੇ ਨਵੇਂ ਬਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।